ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Jarnail YouTube ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਦੁੱਧ ਕੀ ਤੇ ਰੇਟ ਕੀ, ਆਓ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਮੰਡੀ ਗੋਬਿੰਦਗੜ੍ਹ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਤਿਹਗੜ੍ਹ ਸਾਹਿਬ।
ਤੇ ਬੈੜੀ ਬਾਰੇ ਦੱਸੋ ਜੀ।
ਵੈੜੀ ਆਪਣੀ ਇਹ ਦੂਜੇ ਸੂਏ ਸੂਣੀ ਆ ਜੀ।
ਦੂਜੇ ਸੂਏ ਗੱਭਣ ਹੈ ਜੀ?
ਹਾਂਜੀ, ਗੱਭਣ ਆ ਜੀ।
ਪਹਿਲੇ ਸੂਏ ਕਿੰਨਾ ਦੁੱਧ ਆ ਜੀ?
ਪਹਿਲੇ ਸੂਏ ਦਿੱਤਾ ਵੀਹ ਬਾਈ ਕਿਲੋ ਜੀ।
ਐਤਕੀ ਕਿੰਨਾ ਕਰ ਜੂਗੀ ਜੀ?
ਐਤਕੀ ਕਰ ਪੱਚੀ ਛੱਬੀ ਕਿਲੋ।
ਕਿੰਨਾ ਕੁ ਟਾਈਮ ਲੈ ਲੂਗੀ ਜੀ ਬਾਕੀ?
ਹਫਤਾ ਦਸ ਦਿਨ ਲਊਗੀ।
ਹਫਤਾ ਦਸ ਦਿਨ। ਖੋਲ ਕੇ ਚਲਾਓ ਜੀ ਹੁਣ। ਕਿਹੜੀ ਬਰੀਡ ਹੈ ਜੀ ਇਹ?
ਇਹ ਬਰੀਡ ਤਾਂ ਵੀਰੇ
ਕ੍ਰਾਸ ਬਰੀਡ ਦੇ ਵਿੱਚ ਹੈ ਜੀ। ਆ ਕ੍ਰਾਸ ਬਰੀਡ ਹੈ ਜੀ।
ਕ੍ਰਾਸ ਹੈ ਜੀ।
ਦੇਖੋ ਜੀ, ਹਫਤਾ ਲੈ ਲੂਗੀ ਹਲੇ, ਚੱਡਾ ਬਣਾਊਗੀ। ਪਿੱਠ ਪੂੜੇ ਦੀ ਸਾਫ਼ ਹੈ, ਚੱਡੇ ਪੱਲੇ ਦੀ ਸਾਫ਼ ਹੈ, ਕੱਦ ਵੀ ਠੀਕ ਹੈ ਜੀ। ਆ ਫੇਸ ਕੁਆਲਿਟੀ, ਫੇਸ ਕੁਆਲਿਟੀ ਦੇਖੋ ਜੀ।
ਮੇਰੇ ਵਾਸਤੇ ਕਿੰਨੇ ਦੀ ਹੈ?
ਆ ਦੇਖੋ ਜੀ,
ਤੇਰੇ ਇੱਕੋ ਵਾਰੀ ਤੂੰ ਥੱਲੇ ਬਿਠਾ ਦੂੰਗਾ ਤੈਨੂੰ।
ਦੂਜੀ ਵਾਰ ਬੱਚਾ ਦਊਗੀ, ਹਲੇ ਟਾਈਮ ਬੰਦ ਜੀ, ਹਲੇ ਕੱਚੀ ਹੈ ਜੀ, ਟਾਈਮ ਤਾਂ ਲਊਗੀ।
ਹਾਂਜੀ ਹਾਂਜੀ।
ਆਹ ਚੱਡਾ ਦੇਖੋ ਜੀ, ਚੱਡਾ ਦਾ ਹਲੇ ਖੋਲਣਾ ਜੀ, ਇਹਨੇ ਬਣਾਊਗੀ ਚੱਡਾ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਇਹਦਾ ਮੁੱਲ ਪਚਾਨਵੇਂ ਹਜ਼ਾਰ।
ਦੇਣੀ ਕਿੱਥੇ ਤੱਕ ਹੈ ਜੀ?
ਦੇ ਦਾਂਗੇ ਪਚਾਸੀ ਹਜ਼ਾਰ ਦੀ।
ਮੋਬਾਈਲ ਨੰਬਰ ਬੋਲੋ ਜੀ ਫਿਰ।
ਅਠਾਨਵੇਂ ਪੰਜ ਸੌ ਸਤਵੰਜਾ ਇਕਾਨਵੇਂ ਦੋ ਸੌ ਨੱਬੇ।
ਹਾਂਜੀ। ਇੱਕ ਵਾਰੀ ਹੋਰ ਬੋਲੋ ਜੀ।
ਅਠਾਨਵੇਂ ਪੰਜ ਸੌ ਸਤਵੰਜਾ ਇਕਾਨਵੇਂ ਦੋ ਸੌ ਨੱਬੇ।
ਹਾਂਜੀ। ਵਪਾਰ ਦਾ ਕੰਮ ਹੈ?
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਹੈ। ਜੇ ਕਿਸੇ ਮੇਰੇ ਵੀਰ ਨੇ ਬੈੜੀ ਜਾਂ ਵੱਛੀ ਲੈਣੀ ਹੈ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ।
ਗੱਭਣਾਂ ਚੈੱਕ ਪਾਸ ਵੀ ਹੁੰਦੀਆਂ ਨੇ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਮਾਨਕਵਾਲਾ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮਲੇਰਕੋਟਲਾ ਜੀ।
ਤੇ ਬਾਈ ਬੈੜੀ ਬਾਰੇ ਦੱਸੋ, ਕਿਵੇਂ ਸੂਈ ਜੀ?
ਪਹਿਲਾ ਹੀ ਸੂਆ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਬਾਈ ਜੀ?
ਸੂਈ ਪਰਸੋਂ ਆ ਜੀ।
ਤੇ ਬੱਚਾ ਕੀ ਹੈ ਜੀ?
ਵੱਛੀ ਆ ਜੀ।
ਵੱਛੀ ਹੈ ਜੀ।
ਹਾਂਜੀ ਆ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਹੁਣ ਹੈਗਾ ਚੌਦਾਂ ਪੰਦਰਾਂ ਕਿਲੋ ਬੌਲੀ ਆ।
ਠੀਕ ਹੈ ਜੀ। ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਵੀਹ ਕਿਲੋ ਕਰ ਜੂ ਜੀ।
ਤੇ ਖੋਲ ਕੇ ਚਲਾਓ ਜੀ ਫਿਰ। ਫੇਸ ਕੁਆਲਿਟੀ ਵੇਖੋ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਹੋ?
ਮੁੱਲ ਅਸੀਂ ਸੱਤਰ ਹਜ਼ਾਰ ਕਰਦੇ ਆ।
ਦੇਣੀ ਕਿੱਥੇ ਤੱਕ ਹੈ ਜੀ?
ਬਾਹਰ ਦੀ ਦੇ ਦਾਂਗੇ ਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਤਿਹੱਤਰ ਜ਼ੀਰੋ ਉਨਤਾਲੀ ਛਿਆਨਵੇਂ ਸੱਤ ਅਠਾਰਾਂ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਤਿਹੱਤਰ ਜ਼ੀਰੋ ਉਨਤਾਲੀ ਛਿਆਨਵੇਂ ਸੱਤ ਅਠਾਰਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ?
ਪਿੰਡ ਰੋਹਣੋ ਕਲਾਂ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਲੁਧਿਆਣਾ ਵੀਰੇ, ਤਹਿਸੀਲ ਖੰਨਾ ਜੀ।
ਠੀਕ ਹੈ ਜੀ। ਤੇ ਬੈੜੀ ਬਾਰੇ ਦੱਸੋ, ਕਿਵੇਂ ਸੂਈ ਜੀ ਇਹ?
ਇਹ ਬੇੜੀ ਵੀਰੇ ਦੂਜਾ ਸੂਆ ਸੂਈ ਹੋਈ ਆ, ਚਾਰ ਪੰਜ ਦਿਨ ਹੋਏ ਨੇ ਵੀਰੇ ਸੂਈ ਨੂੰ।
ਠੀਕ।
ਤੇ ਸੋਲਾਂ ਸਤਾਰਾਂ ਕਿਲੋ ਦੁੱਧ ਇਸ ਟਾਈਮ ਚੋਣ ਦਾ ਵੱਛੀ ਥੱਲੇ।
ਬੱਚਾ ਕੀ ਹੈ ਜੀ?
ਬੱਚਾ ਵੀਰੇ ਵੱਛਾ ਜੀ ਮਗਰ।
ਮੇਲ ਕਾਫ ਹੈ ਜੀ, ਦੇਖ ਸਕਦੇ ਹੋ ਜੀ।
ਹਾਂਜੀ। ਸਾਊ ਠੰਡੀ ਬਹੁਤ ਆ ਵੀਰੇ, ਬਹੁਤ ਚੰਗੀ ਆ, ਗਰਮੀ ਵਾਲਾ ਤੋਹਫਾ, ਗਰਮੀ ਨਹੀਂ ਮੰਨੂ ਵੱਛੀ, ਬਹੁਤ ਚੰਗੇ ਸੁਭਾਅ ਦੀ ਆ।
ਕਿਹੜੀ ਬਰੀਡ ਹੈ ਜੀ ਇਹ?
ਇਹ ਵੀਰੇ ਕ੍ਰਾਸ ਬਰੀਡ ਚ ਆ ਜਾਂਦੀ ਆ, ਪੰਜਾਬੀ ਚ ਆਪਾਂ ਦੋਗਲੀਆਂ ਕਹਿ ਦਿੰਦੇ ਆ ਯਾਰ। ਥਾਂ ਲਿਆ ਬਹੁਤ ਸਾਫ਼ ਲੱਗਿਆ ਵੀਰੇ, ਕੱਲਾ ਕੱਲਾ ਥਾਣਾ ਬੱਚੀ ਦਾ, ਚੋਣ ਚੋਣ ਬਹੁਤ ਚੰਗਾ ਬੱਚੀ ਨੂੰ, ਦੁੱਧ ਵੀ ਮੱਝਾਂ ਫੰਡ ਫੁੰਡ ਬਹੁਤ ਆ ਬੱਚੀ ਦੀ।
ਠੀਕ ਹੈ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਤੁਸੀਂ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਏ ਵੀਰੇ।
ਦੇਣੀ ਕਿੱਥੇ ਤੱਕ ਹੈ ਜੀ?
ਇਹ ਵੀਰੇ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਬਾਨਵੇਂ ਵੀਰੇ, ਅਠਾਸੀ ਚਾਰ ਪੰਤਾਲੀ ਜੀ।
ਹਾਂਜੀ, ਵਪਾਰ ਦਾ ਕੰਮ ਹੈ ਬਾਈ ਦਾ, ਵਪਾਰ ਦਾ ਕੰਮ ਹੈ।
ਹਾਂਜੀ ਵੀਰੇ, ਵਪਾਰ ਦਾ।
ਜੇ ਕਿਸੇ ਮੇਰੇ ਵੀਰ ਨੇ ਬੈੜੀ ਜਾਂ ਵੱਛੀ ਲੈਣੀ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਪਨੈਚਾ ਜੀ, ਫਤਿਹਗੜ੍ਹ ਸਾਹਿਬ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਈ ਹੈ?
ਬੈੜੇ ਜੀ ਦੂਜੇ ਸੂਏ ਜੀ। ਪਲੂਣ ਬੱਚੀ ਨੇ ਤੇਰਾਂ ਕਿਲੋ ਤਾਂ ਐਤਕੀ ਕਹੀ ਜਾਊ ਸੋਲਾਂ ਸਤਾਰਾਂ ਕਿਲੋ। ਰਾਤ ਦੀ ਸੂਏ ਨਾਲ ਬੱਚੀ ਆ ਜੀ, ਰਾਤ ਦੀ ਸੂਈ ਹੈ, ਬੌਲੀ ਆ ਜੀ।
ਅੱਛਾ ਜੀ, ਰਾਤ ਸੂਈ ਹੈ, ਹਾਲੇ ਤਾਂ ਬੌਲੀ ਹੈ ਜੀ। ਤੇ ਫੀਮੇਲ ਕਾਫ ਹੈ ਜੀ। ਆ ਦੇਖੋ ਜੀ, ਆ ਬੈਠਾ ਜੀ। ਤੇ ਖੋਲ ਕੇ ਚਲਾ ਦਿਓ ਬਾਈ ਜੀ।
ਲਓ ਮਹਾਰਾਜ,
ਆ ਦੇਖੋ ਜੀ, ਨਾਰਮਲ ਜਿਹਾ ਕੱਦ ਆ, ਕੋਈ ਬੜਾ ਵੱਡਾ ਕੱਦ ਨਹੀਂ ਹੈਗਾ। ਫੇਸ ਕੁਆਲਿਟੀ ਦੇਖੋ ਜੀ, ਕ੍ਰਾਸ ਬਰੀਡ ਦੇ ਵਿੱਚ ਹੈ, ਚੱਡੇ ਪੱਲੇ ਦੀ ਸਾਫ ਹੈ। ਮੋੜ ਦਿਓ ਜੀ। ਕੱਲਾ ਕੱਲਾ ਥਣ ਲੱਗਿਆ ਜੀ। ਬੰਦ ਜੀ, ਚੱਡਾ ਦੇਖੋ ਜੀ। ਬੰਦ ਜੀ, ਬੰਦ। ਮੁੱਠੀ ਵਾਲਾ ਥਣ ਲੱਗਿਆ ਜੀ, ਥਣਾਂ ਦੀ ਕੁਆਲਿਟੀ ਦੇਖੋ ਜੀ। ਹਾਂਜੀ, ਤੁਸੀਂ ਇਹਦਾ ਕੀ ਮੁੱਲ ਕਰਦੇ ਹੋ?
ਮੁੱਲ ਪੈਂਹਠ ਹਜ਼ਾਰ ਰੁਪਇਆ ਕਰਦੇ ਜੀ, ਸੱਠ ਹਜ਼ਾਰ ਦੇ ਦੇਣਗੇ ਜੀ।
ਦੇਣੀ ਕਿੱਥੇ ਤੱਕ ਹੈ ਜੀ? ਮੋਬਾਈਲ ਨੰਬਰ ਬੋਲ ਦਿਓ ਜੀ ਫਿਰ।
ਅਠਾਨਵੇਂ ਇੱਕ ਸੌ ਤਰਤਾਲੀ ਅਠਾਰਾਂ ਪੰਜ ਸੌ ਬਾਨਵੇਂ, ਅਠਾਨਵੇਂ ਇੱਕ ਸੌ ਤਰਤਾਲੀ ਅਠਾਰਾਂ ਪੰਜ ਸੌ ਬਾਨਵੇਂ।
ਇੱਕ ਵਾਰੀ ਹੋਰ ਬੋਲੋ ਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਾਡਾ ਜੀ ਧਮੋਟ ਛੋਟੀ, ਲੁਧਿਆਣਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ? ਤੇ ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਏ ਜੀ ਇਹ?
ਪਲੂਣ ਬੱਸੀ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਵੀ ਹੈ ਜੀ?
ਇਹ ਸੂਈ ਹੈ ਪਰਸੋਂ ਕੱਲ੍ਹ ਦੀ ਸੂਈ ਹੈ ਜੀ।
ਕੱਲ੍ਹ ਦੀ ਸੂਈ ਹੈ, ਹਾਲੇ ਤਾਂ ਬੌਲਾ ਹੀ ਹੈ ਜੀ।
ਹਾਂ ਜੀ।
ਤੇ ਬੱਚਾ ਕੀ ਹੈ ਜੀ?
ਬੱਸਾ।
ਫੀਮੇਲ ਕਾਫ ਹੈ ਜੀ, ਆ ਦੇਖ ਸਕਦੇ ਹੋ। ਖੋਲ ਕੇ ਚਲਾਓ ਬਾਈ ਜੀ, ਖੋਲ ਕੇ ਚਲਾ ਦਿਓ। ਆਹ ਦੇਖੋ ਜੀ, ਕ੍ਰੋਸ ਬਰੀਡ ਦੇ ਵਿੱਚ ਹੈ ਜੀ, ਚੱਡੇ ਪੱਲੇ ਦੀ ਸਾਫ ਹੈ, ਰਾਤ ਹੀ ਸੂਈ। ਆਹ ਦੇਖੋ ਜੀ, ਮੋੜ ਲਿਓ ਜੀ। ਫੇਸ ਕੁਆਲਿਟੀ ਦੇਖੋ ਜੀ, ਦੁੱਧ ਵਾਲੀ ਹੈ ਜੀ, ਵੱਡੀ ਵੈੜ ਹੈ। ਥਣਾਂ ਦੀ ਕੁਆਲਿਟੀ ਦੇਖੋ ਜੀ, ਹਲੇ ਰਾਤ ਹੀ ਸੂਈ ਹੈ ਬਾਈ ਕਹਿੰਦੇ। ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ ਇਹਦਾ ਅੱਸੀ ਹਜ਼ਾਰ ਕਰਦੇ ਹਾਂ, ਸੱਤਰ ਹਜ਼ਾਰ ਦੀ ਦੇ ਦਾਂਗੇ।
ਦੇਣੀ ਕਿੱਥੇ ਤੱਕ ਹੈ ਜੀ? ਮੋਬਾਈਲ ਨੰਬਰ ਬੋਲੋ ਜੀ ਫਿਰ।
ਇਕਿਆਸੀ ਨੌ ਉਣਹੱਤਰ ਦਸ ਇੱਕ ਸੌ ਬਾਨਵੇਂ, ਇਕਿਆਸੀ ਨੌ ਉਣਹੱਤਰ ਦਸ ਇੱਕ ਸੌ ਬਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ?
ਸੋਲਖੀਆਂ ਜੀ, ਰੋਪੜ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ? ਰੋਪੜ ਜੀ। ਵੈੜੀ ਬਾਰੇ ਦੱਸੋ, ਕਿਵੇਂ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਵੈੜੀ ਹੈ ਜੀ।
ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਤਿੰਨ ਦਿਨ ਦੀ ਸੂਈ ਵੀ ਜੀ।
ਤੇ ਦੁੱਧ ਕਿੰਨਾ ਕੁ ਤਿਆਰ ਹੈ ਜੀ?
ਹੁਣ ਹੋਊਗਾ ਜੀ ਇਹ ਥੱਲੇ ਵੀਹ ਕਿਲੋ ਤਿਆਰ।
ਵੀਹ ਕਿਲੋ ਤਿਆਰ ਹੈ। ਬੱਚਾ ਕੀ ਹੈ ਜੀ ਇਹਦਾ?
ਬੱਚਾ ਜੀ ਮਗਰ ਆ ਖੜਾ ਜੀ ਬੱਚਾ।
ਮੇਲ ਕਾਫ ਹੈ ਜੀ। ਬਾਈ ਜੀ, ਇਹਨੂੰ ਖੋਲ ਕੇ ਚਲਾਓ ਜੀ।
ਇੱਕ ਮਿੰਟ ਆ ਚਲਾ, ਕੋਈ ਨਹੀਂ ਚਲਾ ਦਿੰਦੇ ਜੀ।
ਲੰਬੀ ਚਲਾ ਦਿਓ।
ਆ ਜਾ ਉਰੇ ਨੂੰ। ਉਹ ਆ ਬਾਈ ਬਣਾਉਂਦਾ ਵੀਰੇ।
ਬਾਈ ਜੀ, ਕੀ ਮੁੱਲ ਕਰਦੇ ਹੋ ਤੁਸੀਂ ਇਹਦਾ?
ਮੁੱਲ ਇਹਦਾ ਪਝੱਤਰ ਹਜ਼ਾਰ ਪੈਂਹਠ ਹਜ਼ਾਰ ਦੀ ਦੇਣੀ ਜੀ ਬਾਈ।
ਦੇਣੀ ਕਿੱਥੇ ਤੱਕ ਹੈ ਜੀ? ਤੇ ਮੋਬਾਈਲ ਨੰਬਰ ਬੋਲੋ ਜੀ।
ਅਠਾਨਵੇਂ ਪੰਜ ਸੌ ਉਣਾਹਠ ਪਚਾਸੀ ਛੇ ਸਤਾਈ, ਅਠਾਨਵੇਂ ਪੰਜ ਸੌ ਉਣਾਹਠ ਪਚਾਸੀ ਛੇ ਸਤਾਈ।
ਹਾਂਜੀ, ਇੱਕ ਵਾਰ ਹੋਰ ਬੋਲ ਦਿਓ। ਵਪਾਰ ਦਾ ਕੰਮ ਹੈ ਬਾਈ ਦਾ, ਵਪਾਰ ਦਾ ਕੰਮ ਹੈ।
ਹਾਂਜੀ, ਵਪਾਰ ਦਾ ਕੰਮ।
ਜੇ ਕਿਸੇ ਮੇਰੇ ਵੀਰ ਨੇ ਬੈੜੀ ਜਾਂ ਵੱਛੀ ਲੈਣੀ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਪਿੰਡ ਹੈ ਜੀ ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਪਿੰਡ ਹੱਥੋਂ ਆਈ। ਮਲੇਰਕੋਟਲਾ ਜੀ।
ਮਲੇਰਕੋਟਲਾ ਜੀ।
ਹਾਂਜੀ।
ਬੈੜੀ ਬਾਰੇ ਦੱਸੋ ਜੀ, ਕਿਵੇਂ ਸੂਈ ਇਹ?
ਦੂਜੇ ਸੂਏ ਜੀ।
ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਕੱਲ੍ਹ ਸਵੇਰ ਦੀ ਸੂਈ ਹੋਈ ਹੈ ਜੀ।
ਤੇ ਕਿੰਨਾ ਕੁ ਬੋਲਾ ਜੀ?
ਬੌਲਾ ਇਹ ਥੱਲੇ ਹੈਗਾ ਜੀ ਚੌਦਾਂ ਪੰਦਰਾਂ ਕਿਲੋ।
ਤੇ ਕਿੰਨਾ ਕੁ ਕਰ ਜੂਗੀ?
ਇਹ ਕਰ ਜੂਗੀ ਬਾਈ ਕਿਲੋ ਜੀ, ਵੀਹ ਕਿਲੋ ਪਹਿਲਾਂ ਪਲੂਣ ਨੇ ਦਿੱਤਾ ਜੀ ਇਹਨੇ।
ਅੱਛਾ ਜੀ।
ਹਾਂਜੀ।
ਤੇ ਬੱਚਾ ਕੀ ਹੈ ਜੀ?
ਬੱਸੀ ਹੈ ਜੀ ਪਿੱਛੇ।
ਬਾਈ ਜੀ, ਖੋਲ ਕੇ ਚਲਾਓ ਜੀ ਇਹਨੂੰ। ਫੇਸ ਕੁਆਲਿਟੀ ਦੇਖੀ। ਹਾਂਜੀ ਬਾਈ ਜੀ, ਕੀ ਰੇਟ ਕਰਦੇ ਹੋ ਤੁਸੀਂ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਹੈ ਮੁੱਲ।
ਦੇਣੀ ਕਿੱਥੇ ਤੱਕ ਹੈ ਜੀ?
ਇਹ ਪਚਾਸੀ ਹਜ਼ਾਰ ਦੀ ਹਾਂ ਨਾ ਕਰਾਂਗੇ।
ਠੀਕ ਹੈ, ਮੋਬਾਈਲ ਨੰਬਰ ਬੋਲੋ ਜੀ।
ਪਚਾਨਵੇਂ ਜ਼ੀਰੋ ਚੁਤਾਲੀ ਪਚਵੰਜਾ ਜ਼ੀਰੋ ਜ਼ੀਰੋ ਇੱਕ।
ਇੱਕ ਵਾਰੀ ਹੋਰ ਬੋਲ ਦਿਓ।
ਪਚਾਨਵੇਂ ਜ਼ੀਰੋ ਚੁਤਾਲੀ ਜੀ ਪਚਵੰਜਾ ਜ਼ੀਰੋ ਜ਼ੀਰੋ ਇੱਕ।
ਵਪਾਰ ਦਾ ਕੰਮ ਹੈ ਬਾਈ ਦਾ, ਵਪਾਰ ਦਾ ਕੰਮ ਹੈ।
ਹਾਂਜੀ।
ਜੇ ਕਿਸੇ ਮੇਰੇ ਵੀਰ ਨੇ ਬੈੜੀ ਜਾਂ ਵੱਛੀ ਲੈਣੀ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ।